ਸਾਰੀ ਫਿਲਮ ਨੂੰ ਧੋ ਕੇ ਲੈ ਜੇ, ਸਾਰੀ ਫਿਲਮ ਨੂੰ ਧੂ ਕੇ ਲੈ ਜੇ ਇਹ ਕਰੈਕਟਰ ਕੱਲਾ, ਮੂਹਰੇ ਕਿਸੇ ਨੂੰ ਬੋਲਣ ਨਹੀਂ ਦਿੰਦਾ, ਕਰ ਕਰ ਪੈਂ- ਪੈਂਦਾ ਹੱਲਾ, ਕਮੇਡੀ ਦਾ ਕਿੰਗ ਬਣ ਗਿਆ, ਮਿਹਰਬਾਨ ਹੈ ਅੱਲਾ, ਅੱਜ ਸਾਡੇ ਵਿੱਚ ਨਹੀਂ ਰਿਹਾ ਜਸਵਿੰਦਰ ਭੱਲਾ। ਪਰਿਵਾਰ ਬੇਸ਼ੱਕ ਉਹਨਾਂ ਦਾ ਛੋਟਾ ਆ, ਘਰ ਦੇ ਚਾਰ ਮੈਂਬਰ ਨੇ, ਪਰ ਹੁਣ ਸਾਰਾ ਹੀ ਜਿੱਥੇ ਪੰਜਾਬੀ ਬੈਠੀ ਆ, ਜਿੱਥੇ ਪੰਜਾਬੀ ਸਰੋਤੇ ਬੈਠੇ ਆ, ਉਹ ਸਾਰਾ ਪਰਿਵਾਰ ਉਹਨਾਂ ਦੇ ਨਾਲ ਆ। ਜਸਵਿੰਦਰ ਭੱਲਾ ਜੀ ਜਿਵੇਂ ਕਹਿੰਦੇ ਨਾ ਇੱਕ ਅੱਛੇ ਇਨਸਾਨ, ਅੱਛੇ ਪਿਤਾ, ਅੱਛੇ ਪਤੀ, ਅੱਛੇ ਕਮੇਡੀਅਨ, ਸਾਰਾ ਕੁਝ ਉਹ ਪਰਪੱਕ ਰਹੇ ਨੇ। ਕੋਈ ਵੀ ਅੱਜ ਤੱਕ ਜ਼ਿੰਦਗੀ 'ਚ ਇਹੋ ਜਿਹਾ ਕੋਈ ਕਿੱਸਾ ਨਹੀਂ ਗਿਆ ਜਿਹੜਾ ਉਹਨਾਂ ਨੂੰ ਕੋਈ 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 ਮਾੜਾ ਸ਼ਬਦ ਨੂੰ ਬੋਲਿਆ ਜਾ ਸਕੇ। ਉਹ ਆਪਦੇ ਆਪ ਦੇ ਚ ਬਹੁਤ ਵੱਡਾ, ਜਿਵੇਂ ਬਹੁਤ ਵੱਡਾ ਘਾਟਾ ਪੈ ਗਿਆ ਪੂਰੀ ਫਿਲਮ ਇੰਡਸਟਰੀ ਨੂੰ। ਜੋ ਜੋ ਉਹਨਾਂ ਦਾ ਇਸ ਟਾਈਮ ਏਜ ਫੈਕਟਰ ਸੀਗਾ, ਜਾਂ ਉਹ ਲੜਕੀ ਦੇ ਪਿਤਾ ਬਣਦੇ ਸੀ ਹੀਰੋ ਦੇ, ਜਾਂ ਉਹ ਲੜਕੇ ਦੇ ਪਿਤਾ ਬਣਦੇ ਸੀ, ਪਰ ਉਹ ਇੱਕ ਪ- ਪਿਤਾ ਚਲਾ ਗਿਆ ਫਰੇਮ ਦੇ ਵਿੱਚੋਂ। ਹਰ ਛਣਕਾਟੇ ਵਿੱਚ ਉਹਨਾਂ ਨੇ ਮੇਰਾ ਨਾਮ ਕਿਤੇ ਨਾ ਕਿਤੇ ਉਹਨਾਂ ਨੇ ਪਾ ਦੇਣਾ ਵੀ ਰਛਪਾਲ ਸਿੰਘ ਪਾਲੀ ਸਾਡਾ ਯਾਰ ਆ, ਇਸ ਵੇਲੇ ਤਿੰਨ ਸੌ ਸੱਤ 'ਚ ਗ੍ਰਿਫਤਾਰ ਆ, ਪੰਜਾਂ ਮਿੰਟਾਂ 'ਚ ਖਬਰ ਆਉਣੀ ਚਾਹੀਦੀ ਥਾਣੇ ਬਾਹਰ ਆ। ਤਾਂ ਉਹਨਾਂ ਨੇ ਕੁਛ ਨਾ ਕੁਛ ਕਰਦੇ ਜਾਣਾ। ਪੱਚੀ ਛਣਕਾਟੇ ਲਾ ਲਓ ਤੁਸੀਂ ਇਹ ਆਏ ਨੇ ਤੇ ਪੱਚੀ ਸਕ੍ਰਿਪਟਾਂ ਹੱਥ ਨਾਲ ਲਿਖੀਆਂ ਹੋਈਆਂ ਭੱਲਾ ਸਾਹਿਬ ਦੇ ਉਹਨਾਂ ਦੇ ਘਰੇ ਬੈਗ ਪਏ ਨੇ। ਚਾਚਾ ਚਤਰ ਸਿੰਘ ਮੈਨੂੰ- ਮੇਰੇ ਹਿਸਾਬ ਨਾਲ ਪਹਿਲਾਂ ਆਏ ਨੇ, ਉਹਦੇ ਬਾਅਦ ਅਤਰੋ ਚਤਰੋ ਕਰੈਕਟਰ ਵੀ ਉਹਨਾਂ ਨੇ ਬਣਾਏ ਨੇ। ਜਿਹੜੀ ਚ- ਅਤਰੋ ਚਤਰੋ ਬਣਾਏ ਸੀ ਬਠਿੰਡੇ ਤੋਂ, ਉਹ ਵੀ ਉਹਨਾਂ ਦੇ ਕਰੈਕਟਰ ਸੀ, ਚਾਚਾ ਚਤਰ ਸਿੰਘ, ਅਤਰੋ ਚਤਰੋ। ਜਿਵੇਂ ਨਾ ਕਹਿੰਦੇ ਜਿਹੜਾ ਛਣਕਾਟਾ ਸਾਡਾ ਕਿੱਦਾਂ ਹੁੰਦਾ ਸੀ, ਪਹਿਲਾ ਸਰਕਾਰ, ਦੂਜਾ ਸੱਭਿਆਚਾਰ, ਤੀਜਾ ਵਪਾਰ। ਮੰਡੀ ਕਿੱਥੇ ਖੜੀ ਆ, ਰੇਟ ਕਿਵੇਂ ਆ, ਲੋਕਾਂ ਦੇ ਵਿਅੰਗ ਕਿਵੇਂ ਆ ਰਹੇ ਨੇ, ਸੱਠ ਰੁਪਏ ਲਿਆ ਜਿਹੜਾ ਸੀ ਚੀਜ਼ ਉਹ ਸੱਤਰ ਤੇ ਕਿਵੇਂ ਪਹੁੰਚੀ, ਸੱਤਰ ਲਈ ਸੌ ਤੇ ਕਿਵੇਂ ਪਹੁੰਚ ਗਈ। ਸਿਆਣੀ ਸੂਝਵਾਨ ਗੱਲ ਆ, ਫਿਰ ਤਾਂ ਡਾਕਟਰ ਕੇ ਰੋੜੇ ਨੂੰ ਜਾਂਦਾ ਫੋਨ, ਫਰੀਦਕੋਟ ਵਾਲੇ ਨੂੰ। ਜੇ ਕੋਈ ਮਾੜੀ ਮੋਟੀ ਜਬੜੀ ਮਾਰਨੀ ਹੈ, ਕੋਈ ਕਮੇਡੀ ਪੰਚ ਕਰਨਾ ਕੁਛ ਤਾਂ ਫਿਰ ਮੈਨੂੰ ਫੋਨ ਆਉਂਦਾ। ਉਹ ਜਦੋਂ ਧੁਰ ਤਾਰਾ ਚਲਾ ਗਿਆ, ਉਹਦੇ ਵਰਗਾ ਕੋਈ ਹੋ ਹੀ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਕਾਮੇਡੀ ਕਿੰਗ ਜਸਵਿੰਦਰ ਸਿੰਘ ਭੱਲਾ ਇਸ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਲੋਕਾਂ ਨੂੰ ਹਸਾਉਣ ਵਾਲਾ ਹੁਣ ਸਭ ਨੂੰ ਰਲਾ ਕੇ ਇੱਥੋਂ ਜ- ਜਾ ਚੁੱਕਿਆ। ਜਸਵਿੰਦਰ ਭੱਲਾ ਦੇ ਔਨ ਸਕਰੀਨ ਬਹੁਤ ਸਾਰੇ ਦੋਸਤ ਨੇ, ਬਹੁਤ ਕਲਾਕਾਰ ਐਵੇਂ ਦੇ ਨੇ ਜੋ ਤੁਸੀਂ ਫਿਲਮਾਂ ਦੇ ਵਿੱਚ ਭੱਲਾ ਸਾਹਿਬ ਦੇ ਨਾਲ ਵੇਖੇ ਨੇ, ਪਰ ਭੱਲਾ ਸਾਹਿਬ ਦੇ ਨਾਲ ਛਣਕਾਟਿਆਂ ਦੀ ਯਾਰੀ ਤੋਂ ਲਗਾਤਾਰ ਕਰੀਬ ਪੱਚੀ ਸਾਲ ਦਾ ਸਫ਼ਰ ਤੈਅ ਕੀਤਾ ਹੈ। ਉਹਨਾਂ ਦੇ ਸਹਾਇਕ ਰਾਈਟਰ ਰਛਪਾਲ ਸਿੰਘ ਪਾਲੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਛਣਕਾਟਿਆਂ ਦੇ ਵਿੱਚ ਉਹਨਾਂ ਦੇ ਨਾਲ ਲਿਖਤਾਂ ਲਿਖਦੇ ਰਹੇ ਨੇ। ਰਛਪਾਲ ਸਿੰਘ ਪਾਲੀ ਮੌਜੂਦ ਨੇ। ਪਾਲੀ ਸਾਹਿਬ, ਬਹੁਤ ਸਵਾਗਤ ਹੈ ਡੇਲੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਹਾਂ ਤੁਹਾਡਾ ਰਛਪਾਲ ਪਾਲੀ, ਪਿੰਡ ਘੜੂਆਂ ਤੇ ਜ਼ਿਲ੍ਹਾ ਮੋਹਾਲੀ। ਮੈਂ ਡੇਲੀ ਪੋਸਟ ਟੀਮ ਦਾ ਤੇ ਸ਼ੁਕਰ ਜੀ ਤੁਹਾਡਾ ਬਹੁਤ ਬਹੁਤ ਧੰਨ- ਧੰਨਵਾਦ ਕਰਦਾ ਵੀ ਤੁਸੀਂ ਇੱਕ ਰਛਪਾਲ ਪਾਲੀ ਨੂੰ, ਭੱਲਾ ਸਾਹਿਬ ਦੇ ਰਾਈਟਰ ਨੂੰ ਇਸ ਸਮੇਂ ਯਾਦ ਕਰਿਆ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਪਾਲੀ ਸਾਹਿਬ, ਅਗਰ ਭੱਲਾ ਸਾਹਿਬ ਦੀ ਬੇਵਕਤੀ ਮੌਤ ਹੋ ਗਈ, ਪਹਿਲਾਂ ਤਾਂ ਅਗਰ ਭੱਲਾ ਸਾਹਿਬ ਨੂੰ ਤੁਸੀਂ ਸ਼ਰਧਾਂਜਲੀ ਦੇਣੀ ਹੋਵੇ ਤਾਂ ਗਮਗੀਨ ਅੱਖਾਂ ਨਾਲ ਦਵੋਗੇ ਜਾਂ ਕੋਈ ਉਹਨਾਂ ਨੂੰ ਚੁਟਕਲਾ ਹੀ ਕੋਈ ਸਕਿੱਟ ਸੁਣਾਓਗੇ?
ਸਰ, ਮੈਂ ਨਾ ਦੋ ਦਿਨ ਤੋਂ ਸਰ ਦੇ ਘਰ ਹੀ ਆ, ਉਹਨਾਂ ਦੇ ਬੇਟੇ ਦੇ ਨਾਲ ਆ, ਪੁਖਰਾਜ ਭੱਲਾ ਨਾਲ ਆ, ਬਾਲਮੁਕੰਦ ਸ਼ਰਮਾ ਜੀ ਨਾਲ ਆ। ਪਰਿਵਾਰ ਬੇਸ਼ੱਕ ਉਹਨਾਂ ਦਾ ਛੋਟਾ ਆ, ਘਰ ਦੇ ਚਾਰ ਮੈਂਬਰ ਨੇ, ਪਰ ਹੁਣ ਸਾਰਾ ਹੀ ਜਿੱਥੇ ਪੰਜਾਬੀ ਬੈਠੀ ਆ, ਜਿੱਥੇ ਪੰਜਾਬੀ ਸਰੋਤੇ ਬੈਠੇ ਆ, ਉਹ ਸਾਰਾ ਪਰਿਵਾਰ ਉਹਨਾਂ ਦੇ ਨਾਲ ਆ। ਜੋ ਵੀ ਸੀਐਮ ਸਾਹਿਬ ਤੋਂ ਲੈ ਕੇ ਜਿਹਨੇ ਵੀ ਟਾਈਮ ਕੱਢਿਆ, ਜਿਹਨੂੰ ਪਤਾ ਲੱਗਿਆ, ਜਿਸ ਮੌਕੇ ਸੋਸ਼ਲ ਮੀਡੀਆ ਜ਼ਰੀਏ ਹਰ ਬੰਦੇ ਨੇ ਕੋਈ ਆਪਦਾ ਮੈਸੇਜ ਆਪਦੇ WhatsApp ਜ਼ਰੀਏ ਉਹਨਾਂ ਦੇ ਘਰੇ ਪਹੁੰਚ ਕੇ ਦੁੱਖ ਦਾ ਪ੍ਰਗਟਾਵਾ ਕੀਤਾ। ਇਹ ਬਹੁਤ ਵੱਡਾ ਝਟਕਾ ਜੀ। ਮਤਲਬ ਕਿ ਜਸਵਿੰਦਰ ਭੱਲਾ ਜੀ ਜਿਵੇਂ ਕਹਿੰਦੇ ਨਾ ਇੱਕ ਅੱਛੇ ਇਨਸਾਨ, ਅੱਛੇ ਪਿਤਾ, ਅੱਛੇ ਪਤੀ, ਅੱਛੇ ਕਮੇਡੀਅਨ, ਸਾਰਾ ਕੁਝ ਉਹ ਪਰਪੱਕ ਰਹੇ ਨੇ, ਹਰ ਬੰਦੇ ਨਾਲ ਦਿਲੋਂ ਜੁੜੇ ਹੋਏ ਨੇ। ਉਹਨਾਂ ਦਾ ਕੋਈ ਵੀ ਅੱਜ ਤੱਕ ਜ਼ਿੰਦਗੀ 'ਚ ਇਹੋ ਜਿਹਾ ਕੋਈ ਕਿੱਸਾ ਨਹੀਂ ਗਿਆ ਜਿਹੜਾ ਉਹਨਾਂ ਨੂੰ ਕੋਈ ਕੋਈ ਮਾੜਾ ਸ਼ਬਦ ਨੂੰ ਬੋਲਿਆ ਜਾ ਸਕੇ। ਉਹ ਆਪਦੇ ਆਪ ਦੇ ਚ ਬਹੁਤ ਵੱਡਾ, ਜਿਵੇਂ ਬਹੁਤ ਵੱਡਾ ਘਾਟਾ ਪੈ ਗਿਆ ਪੂਰੀ ਫਿਲਮ ਇੰਡਸਟਰੀ ਨੂੰ, ਪੂਰੀ ਫਿਲਮ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਜਿਵੇਂ ਆਪਾਂ ਫਿਲਮਾਂ ਦੇਖਦੇ ਹਾਂ ਹਨਾ, ਜੋ ਜੋ ਉਹਨਾਂ ਦਾ ਇਸ ਟਾਈਮ ਏਜ ਫੈਕਟਰ ਸੀਗਾ, ਜਾਂ ਉਹ ਲੜਕੀ ਦੇ ਪਿਤਾ ਬਣਦੇ ਸੀ ਹੀਰੋ ਦੇ, ਜਾਂ ਉਹ ਲੜਕੇ ਦੇ ਪਿਤਾ ਬਣਦੇ ਸੀ, ਪਰ ਉਹ ਇੱਕ ਪਿਤਾ ਚਲਾ ਗਿਆ ਫਰੇਮ ਦੇ ਵਿੱਚੋਂ, ਚਾਹੇ ਉਹ ਲੜਕੀ ਦਾ ਹੀਰੋ ਦਾ ਮੰਨ ਲਓ, ਚਾਹੇ ਹੀਰੋ ਦਾ ਮੰਨ ਲਓ।
ਪਰ ਪੂਰੀ ਫਿਲਮ ਜਸਵਿੰਦਰ ਭੱਲਾ ਦੇ ਇਰਦ ਗਿਰਦ ਘੁੰਮਦੀ ਰਹਿੰਦੀ ਸੀ।
ਬਿਲਕੁਲ ਜੀ ਬਿਲਕੁਲ। ਮੈਂ ਜਿਵੇਂ ਨਾ ਪਿੱਛੇ ਜੇ ਸਾਨੂੰ ਕੁਝ ਲਾਈਨਾਂ ਭੇਜੀਆਂ ਵੀ ਸਾਰੀ ਫਿਲਮ ਨੂੰ ਧੋ ਕੇ ਲੈ ਜੇ, ਸਾਰੀ ਫਿਲਮ ਨੂੰ ਧੂ ਕੇ ਲੈ ਜੇ ਇਹ ਕਰੈਕਟਰ ਕੱਲਾ, ਮੂਹਰੇ ਕਿਸੇ ਨੂੰ ਬੋਲਣ ਨਹੀਂ ਦਿੰਦਾ, ਕਰ ਕਰ ਪੈਂਦਾ ਹੱਲਾ, ਕਮੇਡੀ ਦਾ ਕਿੰਗ ਬਣ ਗਿਆ, ਮਿਹਰਬਾਨ ਹੈ ਅੱਲਾ, ਅੱਜ ਸਾਡੇ ਵਿੱਚ ਨਹੀਂ ਰਿਹਾ ਜਸਵਿੰਦਰ ਭੱਲਾ। ਇਹ ਚੌਥੀ ਲਾਈਨ ਮੈਂ ਕੱਲ ਜੋੜੀ ਆ ਵੀ ਇੱਕ ਬੰਦਾ ਪੂਰੀ ਫਿਲਮ ਨੂੰ ਖਿੱਚ ਕੇ ਲੈ ਜੇ, ਮਤਲਬ ਉਹਨਾਂ ਦਾ ਡਾਇਲੋਗ ਡਿਲੀਵਰੀ ਜਿਵੇਂ ਉਹਨਾਂ ਉਹਨਾਂ ਦਾ ਜਦੋਂ ਸਕ੍ਰਿਪਟ ਤੇ ਕੰਮ ਕਰਦੇ ਨੇ, ਜਿਵੇਂ ਉਹ ਸੱਤ ਵਜੇ ਘਰੋਂ ਚੱਲੇ, ਦਸ ਵਜੇ ਸ਼ੂਟ ਆ, ਤਿੰਨ ਘੰਟੇ ਉਹਨਾਂ ਨੇ ਕੱਪੜੇ ਪਾਉਂਦੇ ਵੀ ਸੀਨ ਸੋਧੀ ਜਾਣਾ, ਪੱਗ ਬੰਨ੍ਹਦੇ ਵੀ ਸੀਨ ਸੋਧੀ ਜਾਣਾ, ਵੈਨਿਟੀ ਵੀ ਸੋਧੀ ਜਾਣਾ, ਪੰਜ ਵਾਰੀ ਵੈਨਿਟੀ ਨੌਕ ਵੀ ਕਰਨੀ ਆ, ਸਰ ਸੀਨ ਲੱਗਿਆ ਪਿਆ ਆਜੋ ਜੀ। ਉਹਨਾਂ ਨੇ ਓਨਾ ਚਿਰ ਨਹੀਂ ਤੁਰਨਾ ਜਿੰਨਾ ਚਿਰ ਉਹਨਾਂ ਨੂੰ ਤਸੱਲੀ ਨਹੀਂ ਸੀਨ ਦੀ। ਬੜੇ ਦੂਜੇ ਦੇ ਜਿਹੜੇ ਬੈਠੇ ਆਰਟਿਸਟ ਉਡੀਕਦੇ ਰਹਿੰਦੇ, ਜਿਹਨੇ ਲਿਖੀ ਆ ਉਹ ਵੀ ਉਡੀਕੀ ਜਾਂਦਾ ਵੀ ਭੱਲਾ ਸਾਹਿਬ ਆਜੋ ਭਾਜੀ ਸੀਨ ਕਰੀਏ ਕਿ ਟਾਈਟ ਹੋ ਰਿਹਾ, ਪਰ ਉਹ ਇਹ ਕੰਪਰੋਮਾਈਜ਼ ਨਹੀਂ ਸੀ ਕਰਦੇ। ਉਹ ਕਹਿੰਦੇ ਜਦੋਂ ਮੈਂ ਸੀਨ ਦੇ ਵਿੱਚ ਵੜ ਗਿਆ ਨਾ, ਫਿਰ ਵਨ ਟਾਈਮ ਓਕੇ ਆ। ਤੇ ਵਾਕਈ ਜਿਵੇਂ ਮੈਂ ਭੱਲਾ ਸਾਹਿਬ ਨੇ ਸੀਨ ਕੀਤਾ ਤਾਂ ਮੂਹਰਲੇ ਨੂੰ ਉਸ ਚੀਜ਼ ਦਾ ਫਾਇਦਾ ਹੁੰਦਾ ਸੀ, ਉਹ ਖੁਸ਼ ਹੁੰਦਾ ਸੀਗਾ ਟੇਕ ਤੋਂ ਬਾਅਦ ਵੀ ਸਾਰਾ ਗੱਲ ਬਣੀ ਆ।
ਤੁਹਾਡੀ ਭੱਲਾ ਸਾਹਿਬ ਦੇ ਨਾਲ ਜ਼ਿੰਦਗੀ ਦਾ ਸਫ਼ਰ, ਕਲਮ ਦਾ ਸਫ਼ਰ ਕਦੋਂ ਸ਼ੁਰੂ ਹੋਇਆ?
ਸਰ, ਜ਼ਿੰਦਗੀ ਦਾ ਸਫ਼ਰ ਮੇਰਾ ਸ਼ੁਰੂ ਹੋਇਆ ਬਠਿੰਡੇ ਤੋਂ। ਮਤਲਬ ਉਹੀ ਮੈਨੂੰ ਕਹਿੰਦੇ ਸੀ ਬਠਿੰਡੇ ਵਾਲਾ ਰਛਪਾਲ ਪਾਲੀ। ਉਹ ਮਤਲਬ ਮੇਰਾ ਨਾਮ ਜ਼ਰੂਰ ਕਿਤੇ ਨਾ ਕਿਤੇ ਪਾਉਂਦੇ ਸੀ। ਹਰ ਛਣਕਾਟੇ ਵਿੱਚ ਉਹਨਾਂ ਨੇ ਮੇਰਾ ਨਾਮ ਕਿਤੇ ਨਾ ਕਿਤੇ ਉਹਨਾਂ ਨੇ ਪਾ ਦੇਣਾ ਵੀ ਰਛਪਾਲ ਸਿੰਘ ਪਾਲੀ ਸਾਡਾ ਯਾਰ ਆ, ਇਸ ਵੇਲੇ ਤਿੰਨ ਸੌ ਸੱਤ 'ਚ ਗ੍ਰਿਫਤਾਰ ਆ, ਪੰਜਾਂ ਮਿੰਟਾਂ 'ਚ ਖਬਰ ਆਉਣੀ ਚਾਹੀਦੀ ਥਾਣੇ ਬਾਹਰ ਆ। ਮਤਲਬ ਉਹਨਾਂ ਨੇ ਕੁਛ ਨਾ ਕੁਛ ਉਹ ਕਰਦੇ ਜਾਣਾ ਤੇ ਮੈਨੂੰ ਵੀ ਖੁਸ਼ੀ ਹੁੰਦੀ ਵੀ ਕੋਈ ਸਾਡਾ ਛੋਟਾ ਜਿਹਾ ਮੈਟਰ ਲਿਖਿਆ ਹੋਇਆ ਭੱਲਾ ਸਾਹਿਬ ਅੱਡੇ ਵੱਡੇ ਛਣਕਾਟੇ 'ਚ ਪਾ ਰਹੇ ਨੇ ਤੇ ਆਹ ਪਰਫਾਰਮ ਕਰ ਰਹੇ ਨੇ, ਤੇ ਸਾਨੂੰ ਬਹੁਤ ਆਡੀਅੰਸ ਦੇ ਫੋਨ ਆਉਣੇ, ਪਾਲੀ ਪਾਲੀ ਤੁਸੀਂ ਬੜਾ ਅੱਛਾ ਜੁੜੇ ਹੋਏ ਉਹਨਾਂ ਦੇ ਨਾਲ, ਭੱਲਾ ਸਾਹਿਬ ਨਾਲ। ਤੇ ਮੈਂ ਐਕਚੁਅਲ ਵਿੱਚ ਦੋ ਹਜ਼ਾਰ ਪੰਜ 'ਚ ਉਹਨਾਂ ਦੇ ਨਾਲ ਆਇਆ।
ਅੱਜ ਚੱਲਦਾ ਪੱਚੀ, ਵੀਹ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਨੂੰ ਵੀਹ ਨਾਲ ਗੁਣਾ ਕਰ ਲਓ, ਕਿੰਨੇ ਹੋ ਗਏ ਜੀ?
ਤਾਂ ਕੈਲਕੂਲੇਟ ਕਰ
ਕੈਲਕੂਲੇਟ ਪਤਾ ਲੱਗ ਜੂ। ਤਿੰਨ ਸੌ ਪੈਂਹਠ ਨੂੰ ਵੀਹ ਦਿਨਾਂ ਨਾਲ ਗੁਣਾ ਕਰ ਲਓ, ਫਿਰ ਗੁਣਾ ਕਰ ਲਓ, ਦੋ ਵਾਰੀ ਕਾਲ ਕਰਨੀ, ਸਵੇਰ ਵੀ ਕਰਨੀ ਮੇਰੀ, ਸ਼ਾਮ ਨੂੰ ਵੀ ਕਰਨੀ, ਚਾਹੇ ਕਿਤੇ ਹੀ ਹੋਣ ਉਹ, ਕੈਨੇਡਾ 'ਚ ਹੋਣ, ਚਾਹੇ ਅਮਰੀਕਾ 'ਚ ਹੋਣ, ਚਾਹੇ ਲੁਧਿਆਣੇ ਹੋਣ, ਚਾਹੇ ਪ- ਮੋਹਾਲੀ ਹੋਣ, ਮੇਰੀ ਦੋ ਵਾਰੀ ਗੱਲ ਹੋਣੀ ਹੋਣੀ ਆ, ਮੈਨੂੰ ਤਾਂ ਸੰਤੁਸ਼ਟੀ ਹੋਣੀ ਆ।
ਦਿਨ ਚ।
ਦਿਨ 'ਚ ਦੋ ਵਾਰ ਗੱਲ ਹੋਣੀ ਆ। ਤੇ ਜੇ ਕੋਈ ਸਕ੍ਰਿਪਟ ਤੇ ਗੱਲ ਹੋਣੀ ਆ ਤੇ ਫਿਰ ਸਰ ਦਾ ਇੱਕ ਘੰਟਾ ਤਾਂ ਸਾਡੇ ਲਈ ਇਹ ਨਹੀਂ ਪਤਾ ਲੱਗਦਾ ਵੀ ਗੱਲ ਹੋ ਰਹੀ ਹੈ, ਕਿਉਂਕਿ ਨਾ ਜਿਵੇਂ ਕਹਿੰਦੇ ਹੁੰਦੇ ਆ, ਇੱਕ ਆਟੋ ਆ, ਆਟੋ ਦੇ ਤਿੰਨ ਟਾਇਰ ਨੇ।
ਹੂੰ
ਪਹਿਲਾ ਟਾਇਰ ਤਾਂ ਸਭ ਨੂੰ ਦੀਂਦਾ ਜਸਵਿੰਦਰ ਭੱਲਾ ਜੀ, ਪਿੱਛੇ ਵਾਲੇ ਟਾਇਰ ਅਸੀਂ ਦੋ ਆ। ਖੱਬੇ ਵਾਲੇ ਪਾਸੇ ਵਾਲਾ ਟਾਇਰ ਰਿਸ਼ਪਾਲ ਪਾਲੀ ਆ, ਸੱਜੇ ਵਾਲੇ ਪਾਸਾ ਹੈਗਾ ਡਾਕਟਰ ਕੇਵਲ ਅਰੋੜਾ ਫਰੀਦਕੋਟ ਵਾਲੇ।
ਉਹ ਵੀ ਛਨ
ਹਾਂ, ਉਹ ਸਾਡੀ ਟੀਮ ਦਾ ਪਾਰਟ ਆ। ਅਸੀਂ ਤਿੰਨ ਜਾਣੇ ਹੈਗੇ ਆ ਜਿਹੜੇ ਬਹਿ ਕੇ ਸਾਰਾ ਸਰ ਦੇ ਨਾਲ ਗੱਤੇ ਤੋਂ ਪੇਜ ਲਾਉਣੇ, ਪੇਜ ਤੋਂ ਪੈਨ ਲੈਣਾ, ਪੈਨ ਤੋਂ ਲਿਖਣਾ, ਕਿਉਂਕਿ ਜੇ ਮੈਂ ਨਾ ਸਰ ਦੇ ਪੱਚੀ ਛਣਕਾਟੇ ਲਾ ਲਓ ਤੁਸੀਂ ਜੇ ਆਏ ਨੇ ਤੇ ਪੱਚੀ ਸਕ੍ਰਿਪਟਾਂ ਹੱਥ ਨਾਲ ਲਿਖੀਆਂ ਹੋਈਆਂ ਭੱਲਾ ਸਾਹਿਬ ਜੀ ਉਹਨਾਂ ਦੇ ਘਰੇ ਬੈਗ ਪਏ ਨੇ।
ਅੱਜ ਵੀ?
ਅੱਜ ਵੀ ਉਹਨਾਂ ਦਾ ਸਪੈਸ਼ਲ ਕਮਰਾ ਜਿੱਥੇ ਬਹਿ ਕੇ ਅਸੀਂ ਬੈਠ ਕੇ, ਚਾਹੇ ਥੱਲੇ ਬਹਿ ਕੇ, ਕਿਤੇ ਉੱਤੇ ਬਹਿ ਕੇ ਜੋ ਲਿਖਣਾ ਮੈਟਰ, ਫਿਰ ਉਹ ਕਰਕੇ ਉੱਠਣਾ। ਹਰ ਚੀਜ਼ ਨੂੰ ਉਹ ਮਤਲਬ ਇੱਕ ਤਾਂ ਮੈਂ ਤਾਂ ਸਰ ਉਦੋਂ ਜੁੜਿਆ ਜਦੋਂ ਨਾ ਇੱਕ ਰਾਈਮ ਦੇ ਨਾਲ ਛਣਕਾਟਾ ਚੱਲਦਾ ਸੀ। ਦੋ ਹਜ਼ਾਰ ਚਾਰ ਸ਼ਾਇਦ ਇਹਨਾਂ ਦਾ ਆਇਆ ਸੀਗਾ ਅੰਮ੍ਰਿਤਸਰ ਦਾ ਪਾਣੀ, ਉਦੋਂ ਵੀਡੀਓ ਦੌਰ ਚੱਲ ਪਿਆ ਸੀਗਾ। ਫਿਰ ਪੰਜ ਤੋਂ ਸ਼ੁਰੂ ਹੋਇਆ, ਦੋ ਹਜ਼ਾਰ ਪੰਜ ਤੋਂ ਫਿਰ ਮੈਂ ਤਾਂ ਜੁੜਿਆ ਜੜ ਤੇ ਕੋਕੇ, ਛਣਕਾਟਾ ਆਇਆ ਸੀ ਬਹੁਤ ਜੜ ਤੇ ਕੋਕੇ, ਉਹ ਫਿਰ ਮੈਂ ਲਿਖਿਆ, ਸਰ ਦੇ ਨਾਲ ਹੈਲਪ ਕਰਾਈ, ਜੋ ਵੀ ਸਰ ਦੇ ਕੁਝ ਆਈਡੀਆ ਸੀ ਵੀ ਉਹ ਕਹਿੰਦੇ ਨਾ ਜਦੋਂ ਬੈਠੇ ਨੇ ਕਿ ਤਿੰਨ ਕਰੈਕਟਰ ਵੀ ਹਾਸੇ ਦੇ ਲਾਉਣੀਆਂ ਝੜੀਆਂ ਨੇ, ਕੁਝ ਮਿੱਠੀਆਂ ਨੇ, ਕੁਝ ਕੜੀਆਂ ਨੇ, ਕੁਝ ਇੱਧਰ ਉੱਧਰੋਂ ਫੜੀਆਂ ਨੇ, ਕੁਝ ਗੱਲਾਂ ਮੇਰੀ ਸਰਕਾਰ ਦੀਆਂ, ਕੁਝ ਅੰਦਰ ਦੀਆਂ, ਕੁਝ ਬਾਹਰ ਦੀਆਂ।
ਉਸ ਤੁਸੀਂ ਲਿਖਿਆ?
ਫਿਰ ਨੀਲੂ ਕਹਿੰਦੇ ਹੱਸਣ ਵਾਲੇ ਥੋੜੇ ਪਰ ਬਹੁਤੇ ਥੋਤੋਂ ਸੱਟਨੇ ਆ, ਸੋ ਸੋਚ ਸਮਝ ਕੇ ਪੰਗਾ ਲਓ, ਪੈਣੇ ਹਰਜਾਨੇ ਭਰਨੇ ਆ, ਜਦ ਉਖਲੀ ਵਿੱਚ ਸਿਰ ਦੇ ਦਿੱਤਾ ਫਿਰ ਮੋਹਰਾਂ ਤੋਂ ਕੋਈ ਡਰਨੇ ਆ, ਚਤਰੇ ਵਿੱਚ ਛਣਕਾਟੇ ਦੇ ਗਿਣ ਗਿਣ ਕੋਕੇ ਜੜਨੇ ਆ। ਫਿਰ ਉਹ ਟਾਈਟਲ Song ਚੱਲਦਾ, ਚਾਚਾ ਚਤਰ ਸਿੰਘ ਜੀ ਆਏ ਲੈ ਕੇ ਛਣਕਾਟਾ।
ਅੱਛਾ, ਚਾਚਾ ਚਤਰ ਸਿੰਘ ਕਿਰਦਾਰ, ਉਹ ਕਰੈਕਟਰ ਕਿਵੇਂ ਹੋਂਦ ਚ ਆਇਆ?
ਇਹ ਤਾਂ ਸਰ ਬੜੀ ਲੰਮਾ, ਪਹਿਲਾਂ ਪਹਿਲਾਂ ਕਰੈਕਟਰ ਆਏ ਨੇ ਚਾਚਾ ਚਤਰ ਸਿੰਘ ਮੇਰੇ ਮੇਰੇ ਹਿਸਾਬ ਨਾਲ ਪਹਿਲਾਂ ਆਏ ਨੇ, ਉਹਦੇ ਬਾਅਦ ਅਤਰੋ ਚਤਰੋ ਕਰੈਕਟਰ ਵੀ ਉਹਨਾਂ ਨੇ ਬਣਾਏ ਨੇ। ਜਿਹੜੀ ਚ- ਅਤਰੋ ਚਤਰੋ ਬਣਾਏ ਸੀ ਬਠਿੰਡੇ ਤੋਂ, ਉਹ ਵੀ ਉਹਨਾਂ ਦੇ ਕਰੈਕਟਰ ਸੀ। ਚਾਚਾ ਚਤਰ ਸਿੰਘ, ਅਤਰੋ ਚਤਰੋ, ਇਹ ਕਰੈਕਟਰ ਅਤਰੋ ਚਤਰੋ, ਹੁਣ ਚਤਰੋ ਦੋਨੇ ਅਲਵਿਦਾ ਕਹਿ ਗਏ, ਹੁਣ ਚਾਚਾ ਚਤਰਾ ਵੀ ਅਲਵਿਦਾ ਕਹਿ ਗਿਆ। ਇਹ ਬਹੁਤ ਵੱਡੇ ਕ- ਉਹਨਾਂ ਦਾ ਉਹਨਾਂ ਦਾ ਜਿਹੜਾ ਕਮੇਡੀ ਸਟਾਈਲ ਸੀ ਰੂਰਲ ਸੀਗਾ, ਸਰ ਦਾ ਸ਼ਹਿਰੀ ਸੀਗਾ।
ਹਾਂ।
ਸਰ ਦੀ ਜਿਹੜੀ ਆਡੀਓ ਸੀ ਉਹਨੂੰ ਸੀਐਮ ਸਾਹਿਬ ਵੀ ਸੁਣਦੇ ਸੀ, ਚਾਹੇ ਉਹ ਸੀਐਮ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸੀ ਹੋਵੇ, ਚਾਹੇ ਝਾੜੂ।
ਕਿਸੇ ਪਾਰਟੀ ਦਾ,
ਉਹਨਾਂ ਨੇ ਦੇਖਣਾ ਵੀ ਇਹਦੇ ਵਿੱਚ ਕੀ ਗੱਲਾਂ, ਕਿਉਂਕਿ ਗੱਲਾਂ ਬਹੁਤ ਉਹਨਾਂ ਦੀਆਂ ਗੱਲਾਂ
ਸਿਸਟਮ ਨੂੰ ਚੋਟ ਕਰਦੀ।
ਚੋਟ ਕਰਦੀਆਂ, ਸਟਾਇਰ ਕਰਦੀਆਂ ਸੀਗੀਆਂ। ਉਹ ਮਤਲਬ ਹਰ ਸਿਸਟਮ ਤੇ ਕਹਿੰਦੇ ਸੀ, ਜਿਵੇਂ ਨਾ ਕਹਿੰਦੇ ਜਿਹੜਾ ਛਣਕਾਟਾ ਸਾਡਾ ਕਿੱਦਾਂ ਹੁੰਦਾ ਸੀ, ਪਹਿਲਾ ਸਰਕਾਰ, ਦੂਜਾ ਸੱਭਿਆਚਾਰ, ਤੀਜਾ ਵਪਾਰ। ਮੰਡੀ ਕਿੱਥੇ ਖੜੀ ਆ, ਰੇਟ ਕਿਵੇਂ ਆ, ਲੋਕਾਂ ਦੇ ਵਿਅੰਗ ਕਿਵੇਂ ਆ ਰਹੇ ਨੇ, ਸੱਠ ਰੁਪਏ ਲਿਆ ਜਿਹੜਾ ਸੀ ਚੀਜ਼ ਉਹ ਸੱਤਰ ਤੇ ਕਿਵੇਂ ਪਹੁੰਚੀ, ਸੱਤਰ ਲਈ ਸੌ ਤੇ ਕਿਵੇਂ ਪਹੁੰਚ ਗਈ, ਹਨਾ। ਮਤਲਬ ਉਹ ਚੀਜ਼ਾਂ ਤੇ ਸਾਰਾ ਤੋਂ ਧਿਆਨ ਰੱਖਦੇ। ਇਹੀ ਕੰਮ ਸੀਗਾ ਆਪਣੇ ਭੱਟੀ ਸਾਹਿਬ ਦਾ। ਭੱਟੀ ਸਾਹਿਬ ਵੀ ਛੋਟਾ ਛੋਟਾ ਵਿਅੰਗ ਸਰਕਾਰ ਤੇ ਤੇ ਵਪਾਰ ਤੇ ਰੱਖਦੇ ਸੀਗੇ, ਤੇ ਇਹ ਲੋਕ ਲਾਈਕ ਕਰਦੇ ਸੀ ਇਸ ਚੀਜ਼ ਨੂੰ ਜੀ।
ਅੱਛਾ ਪਰ ਜੀ, ਭੱਲਾ ਸਾਹਿਬ ਦੀ ਕੋਈ ਗੱਲ ਯਾਦ ਹੈ ਜਿਸ ਨੂੰ ਯਾਦ ਕਰਕੇ ਸਾਰੀ ਉਮਰ ਆਪਣੇ ਯਾਦਾਂ 'ਚ ਸੰਜੋ ਕੇ ਰੱਖ ਸਕਦੇ?
ਸਰ, ਇਸ ਤਰ੍ਹਾਂ ਭੱਲਾ ਸਾਹਿਬ ਤਾਂ ਹੁਣ ਇੱਕ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ। ਹੁਣ ਮੈਂ ਤਾਂ ਇਹ ਸੋਚੀ ਜਾਂਦਾ ਵੀ ਜਿੱਦਾਂ ਕੋਈ ਲਿਖਦੇ ਆ ਕੋਈ ਚੀਜ਼ ਨਾ, ਪਹਿਲਾਂ ਲਿਖ ਕੇ ਸਰ ਨਾਲ ਸ਼ੇਅਰ ਕਰੀਦੀ ਸੀ ਵੀ ਸਾਰਾ ਆ ਇਦਾਂ ਦੀ ਗੱਲ ਆਡੀਅੰਸ ਤੱਕ ਪਹੁੰਚਾਈ ਜਾ ਸਕਦੀ ਹੈ, ਕਿਵੇਂ ਪਹੁੰਚਾਈ ਸਕਦਾ, ਕੀ ਜ਼ਰੀਆ ਹਨਾ, ਵੀ ਇਹ ਮੌਕੇ ਦਾ ਸਵਾਲ ਆ ਹਨਾ। ਅਸੀਂ ਮ- ਸੱਚ ਮੰਨੋਗੇ, ਕੋਵਿਡ ਦੇ ਵਿੱਚ ਅਸੀਂ ਲੋਕਾਂ ਨੂੰ ਇੰਨਾ ਕੁਝ ਦਿੱਤਾ। ਕੋਵਿਡ 'ਚ ਫ੍ਰੀ ਸੀਗੇ, ਇਧਰੋਂ ਮੈਂ ਲਿਖਣ 'ਚ ਫ੍ਰੀ ਸੀ, ਉਧਰੋਂ ਸਰ ਫ੍ਰੀ ਸੀਗੇ। ਘਰੇ ਸਕਿੱਟਾਂ ਕਰੇ ਗਏ, ਘਰੇ ਭੇਜੀ ਗਏ। ਇੱਕ ਸਕਿੱਟ ਸਾਡੀ ਇੰਨੀ ਹਿੱਟ ਹੋਈ, ਮਤਲਬ ਹੱਥ ਮਿਲਾਉਣ ਵਾਲੀ ਸਕਿੱਟ ਤੁਸੀਂ ਦੇਖਿਆ ਹੋਊਗਾ ਘੁੰਮ ਰਹੀ ਆ ਵੀ ਹਾਂ, ਸਤਿ ਸ਼੍ਰੀ ਅਕਾਲ ਭੱਲਾ ਸਾਹਿਬ, ਸਤਿ ਸ਼੍ਰੀ ਅਕਾਲ, ਚਾਰ ਜਣੇ ਹੱਥ ਮਿਲਾ ਰਹੇ ਆ। ਹਾਂ, ਉਹ ਕਹਿੰਦਾ ਤੁਸੀਂ ਨਾ ਕਹਿੰਦਾ ਹੱਥ ਮਿਲਾਉਣ ਹਟਿਓ, ਕਹਿੰਦਾ ਟਰੂਡੋ ਵਰਗੇ ਵੀ ਸਤਿ ਸ਼੍ਰੀ ਅਕਾਲ ਬੁਲਾਉਣ ਲੱਗ ਗਏ। ਤੇ ਉਸ ਸਕਿੱਟ ਨੂੰ ਸੀਐਮ ਸਾਹਿਬ ਨੇ ਆਪਦੇ ਪੇਜ ਤੇ ਪਾਇਆ, ਫਿਰ ਤੋਂ ਸਾਡਾ ਲੋਗੋ ਲੱਗਿਆ ਵੀ ਇਹ ਦਿਖਾਉਣੀ ਚਾਹੀਦੀ ਆ ਵੀ ਇਸ ਤਰ੍ਹਾਂ ਕਰਕੇ। ਮਤਲਬ ਉਹਨਾਂ ਕੋਈ ਕੁਝ ਕੁਝ ਕਰਦੇ ਨਹੀਂ ਸੀਗੇ। ਉਦੋਂ ਇੱਕ ਇਹੋ ਜਿਹੇ ਕਰੈਕਟਰ ਸੀਗੇ, ਜਿਸ ਹੁਣ ਤੁਸੀਂ ਇਹ ਲਾ ਲਓ ਬੀ ਐਨ ਸ਼ਰਮਾ ਜੀ ਹੋ ਗਏ, ਘੁੱਗੀ ਭਾਜੀ ਹੋ ਗਏ, ਅਨਮੋਲ ਜੀ ਹੋ ਗਏ, ਸੰਘਾ ਜੀ ਹੋ ਗਏ, ਹੋਰ ਕੋਈ ਕਰੈਕਟਰ ਦਾ ਇੱਕ ਪਾਰਟ ਚਲਾ ਗਿਆ। ਜਿਵੇਂ ਕਿ ਸੰਪੂਰਨ ਫਰੇਮ ਹੁੰਦਾ ਫਿਲਮ ਦਾ, ਉਹ ਫਰੇਮ ਚੋਂ ਇੱਕ ਚੀਜ਼ ਸਕਿਪ ਕਰ ਗਈ ਆ। ਹੁਣ ਇਹ ਦੇਖੋ ਵੀ ਉਹ ਕਰ- ਉਹ ਥਾਂ ਲਊ ਕੌਣ? ਮੈਨੂੰ ਨਹੀਂ ਲੱਗਦਾ, ਪਰ ਕਹਿੰਦੇ ਸਮੇਂ ਸਮੇਂ ਦੀ ਗੱਲ ਆ, ਪਰ ਉਹ ਥਾਂ ਲੈਣ ਵਾਸਤੇ ਬੰਦਾ ਮੈਨੂੰ- ਮੇਰੇ ਮੈਨੂੰ- ਮੇਰੇ ਜ਼ਿਹਨ ਚ ਨਹੀਂ ਹੈਗਾ ਕੋਈ ਲੈ ਸਕਦਾ। ਕਹਿੰਦਾ ਨਰੇਸ਼ ਕਥੂਰੀਆ ਜੀ ਆਏ ਨੇ ਘਰੇ, ਤੇ ਉਹ ਕੋਈ ਕਹਿੰਦੇ ਪਾਲੀ ਜੀ ਕੈਰੀ ਔਨ ਫੋਰ ਦੀ ਤਿਆਰੀ ਚੱਲ ਰਹੀ ਆ, ਤੇ ਮੈਂ ਲਿਖ ਇਸ ਹਿਸਾਬ ਨਾਲ ਰਿਹਾ ਵੀ ਇਹਨਾਂ ਨੂੰ ਥੋੜਾ ਹੀ ਕੰਮ ਕਰਾਵਾਂ, ਪਰ ਕਰਾਵਾਂ ਇੱਥੇ ਨੇੜੇ ਤੇੜੇ ਘਰੇ ਕਰਾਦਾਂ, ਵੀ ਇਹਨਾਂ ਦੀ ਇਨਵੋਲਵਮੈਂਟ ਵੀ ਰਹੇ, ਇਨਵੋਲਵਮੈਂਟ ਵੀ ਰਹੇ ਤੇ ਫਿਲਮ ਵੀ ਹੋ ਜੇ। ਫਿਰ ਦਲਜੀਤ ਜੀ ਦੀ ਫਿਲਮ ਕਰਨੀ ਸੀ ਅਗਲੀ, ਉਹ ਤਿਆਰ ਸੀ। ਤੇ ਹੁਣ ਤਾਂ ਇੰਪਰੂਵ ਹੋਣ ਲੱਗ ਗਈ ਸੀ, ਢਿੱਲੇ ਤਾਂ ਪਿੱਛੇ ਸੀਗੇ ਪੰਜ ਛੇ ਮਹੀਨਿਆਂ ਤੋਂ ਇੰਪਰੂਵ ਹੋਣ ਲੱਗ ਗਏ ਸੀਗੇ। ਮੈਂ ਜਾ ਕੇ ਆਇਆ, ਮਿਲ ਕੇ ਆਇਆ। ਫਿਜ਼ੀਓਥੈਰੇਪਿਸਟ ਆਉਂਦੇ ਸੀ ਘਰੇ, ਸੁਬਾਹ ਸ਼ਾਮ ਮਾਲਿਸ਼ ਹੁੰਦੀ ਸੀ, ਕਰਦੇ ਸੀਗੇ, ਤੇ ਪਤਾ ਲੱਗਣ ਲੱਗ ਗਿਆ ਸੀ ਫਿਲਮਾਂ ਸਾਈਨ ਹੋਣ ਲੱਗ ਗਈਆਂ ਨੇ, ਕੰਮ ਕਰਨਾ ਸ਼ੁਰੂ ਕਰਨਗੇ। ਇਹ ਸਡਨਲੀ ਕੋਈ ਪਰਸੋਂ ਅਟੈਕ, ਬ੍ਰੇਨ ਹੈਮਰੇਜ ਹੋਣਾ, ਬੀਪੀ ਵਧਣ ਨਾਲ, ਤੇ ਬਹੁਤ ਵੱਡਾ ਲਾਸ।
ਅੱਛਾ ਪਾਲੀ ਸਾਹਿਬ, ਹੁਣ ਕੁਝ ਲਿਖਿਆ ਫਿਲਮ ਲਈ ਲਿਖਿਆ ਉਹਨਾਂ ਦੇ ਕੁਝ ਕੁਝ ਭੱਲਾ ਸਾਹਿਬ ਕਹਿੰਦੇ ਸੀ ਕਿ ਕੋਈ ਲਿਖ ਕੇ ਭੇਜੋ ਮੇਰੇ ਲਈ?
ਸਰ, ਮੈਨੂੰ ਤਾਂ ਅਹ ਪਿੱਛੇ ਜੇ ਲਾਸਟ ਦੇ ਵਿੱਚ ਉਹਨਾਂ ਦੀ ਫਿਲਮ ਆਈ ਸੀ, ਉਹਦੇ ਵਿੱਚ ਉਹਨਾਂ ਦਾ ਕਰੈਕਟਰ ਸੀਗਾ ਬੂਟਾ ਵੈਦ। ਮੈਂ ਇੱਕ ਮੋਰਿੰਡਾ ਤੋਂ ਜਾ ਰਿਹਾ ਸੀਗਾ ਅਨੰਦਪੁਰ ਸਾਹਿਬ ਨੂੰ, ਤਿੰਨ ਚਾਰ ਦੋਸਤ ਸੀਗੇ ਵਿੱਚ ਚੱਲੇ ਸੀਗੇ। ਮੈਨੂੰ ਉੱਥੇ ਫੋਨ ਆਇਆ, ਜਿਹੜਾ ਲਾਸਟ ਉਹਨਾਂ ਦਾ ਲਿਖਿਆ ਮੈਂ। ਉਹ ਕਹਿੰਦੇ ਪਾਲੀ ਯਾਰ, ਮੇਰਾ ਨਾਂ ਨਾ ਬੂਟਾ ਵੈਦ ਆ, ਕੋਈ ਇਹੋ ਜਿਹਾ ਕਰੈਕਟਰ ਦੱਸ, ਮੈਂ ਡਾਕਟਰ ਆ, ਤੇ ਕਿੱਦਾਂ ਦਾ ਕੋਈ ਤਕੀਆ ਕਲਾਮ ਨਿਕਲ ਸਕਦਾ। ਤੇ ਮੈਂ ਗੱਡੀ 'ਚ ਬੈਠੇ, ਮੇਰੇ ਕੋਲ ਸੀਗੇ ਨੈਪਕਿਨ ਪਈ ਸੀ ਪੇਜ, ਮੈਂ ਨਾਲ ਦੀ ਮੈਂ ਤੂੰ ਇੱਧਰ ਗੱਡੀ 'ਚ ਬੈਠ, ਸਰ ਨੇ ਫੋਨ ਤਾਂ ਹੁਣ ਮੈਨੂੰ ਪੁੱਛਣਾ ਥੋੜ੍ਹੇ ਦੇਰ ਕੀ ਕੀਤਾ ਕੀ ਕੀਤਾ। ਹੁਣ ਮੈਂ ਨਾਲ ਦੇ ਨੂੰ ਗੱਡੀ ਫੜਾਈ, ਮੈਂ ਨੈਪਕਿਨ ਤੇ ਫਿਰ ਮੈਂ ਪੰਦਰਾਂ ਕੁ ਮਿੰਟਾਂ 'ਚ ਕਰਤਾ ਸੀ ਵੀ ਬੂਟੇ ਵੈਦ ਦੀ ਬੂਟੀ ਕੁੱਟੀ, ਜਦ ਬੰਦੇ ਦੇ ਹਲਕ 'ਚ ਸੁੱਟੀ, ਜਾਂ ਬੰਦੇ ਦੀਆਂ ਪਾਉਂ ਬਾਰਾਂ ਜਾਂ ਬੰਦੇ ਦੀ ਪੱਕੀ ਛੁੱਟੀ। ਕਹਿੰਦੇ ਓਕੇ ਡਨ ਪਾਉਣੇ ਫਿਲਮ 'ਚ। ਐਦਾਂ ਹੋ ਜਾਂਦੀ ਸੀ ਗੱਲ। ਦੱਸੋ, ਮੈਂ ਮੈਨੂੰ ਕਰੈਕਟਰ ਦੱਸਦੇ ਸੀ ਪਾਲੀ ਜੀ ਮੇਰਾ ਕਰੈਕਟਰ ਆ। ਪਹਿਲੀ ਵਾਰੀ ਜਦੋਂ ਮਤਲਬ ਬਹੁਤ ਵੱਡੀ ਫਿਲਮ ਸੀ, ਮੈਂ ਤਾਂ ਅਸੀਂ ਤਾਂ ਨਾਮ ਸਮੀਪ ਕੰਗ ਦੀ ਫਿਲਮ ਕਰ ਰਹੇ ਆ ਅਹ ਚੱਕ ਦੇ ਫੱਟੇ। ਉਹ 'ਚ ਕਹਿੰਦੇ ਪਾਲੀ ਜੀ ਸਾਡੇ ਤਿੰਨ ਕਰੈਕਟਰ ਆ, ਵਿਵੇਕ ਸ਼ੌਕ ਹੋ ਗਿਆ ਤੇ ਭੱਲਾ ਜੀ ਹੋ ਗਏ ਤੇ ਘੁੱਗੀ ਹੋ ਗਏ, ਵੀ ਇੱਕ ਲੜਕੀ ਦੇ ਕਰੈਕਟਰ ਤੇ ਵੀ ਤਿੰਨੇ ਟਰਾਈ ਕਰਦੇ ਜੋ ਕਾਮੇਡੀ ਦੇ ਹਿਸਾਬ ਨਾਲ, ਵੀ ਉਹ ਕੋਈ ਏਦਾਂ ਦੀ ਕੋਈ ਗੱਲ ਦੱਸਣੀ ਆ ਵੀ ਜਿਹੜੀ ਅਨਇਮੇਜਿਨ ਜਿਹੀ ਗੱਲ ਹੋਵੇ। ਤੇ ਮੈਂ ਦੱਸੀ, ਮੈਂ ਕਿਹਾ ਜੀ ਹੈਗੀ ਗੱਲ, ਮੈਂ ਕੱਢ ਲਈ ਆ ਵੀ ਆਂਡੇ ਮੋਗੇ ਤੇ ਕੁੜਕੁੜ ਮਲੋਟ, ਮੈਂ ਤਾਂ ਭੰਨ ਬੁੱਲ੍ਹਾਂ ਨਾ ਅਖਰੋਟ, ਬੜਾ ਚੱਲਿਆ ਇਹ ਬਹੁਤ ਸਭ ਆਏ।
ਇਹ ਤਾਂ ਬਹੁਤ, ਇਹਦਾ ਡਾਇਲੌਗ ਬਹੁਤ, ਇਹ ਤੁਸੀਂ ਲਿਖਿਆ
ਮੈਂ ਲਿਖਿਆ ਸੀ, ਮੈਂ ਮੈਂ ਲਿਖ ਕੇ ਸਰ ਨੂੰ ਭੇਜਿਆ। ਪਹਿਲੀ ਵਾਰੀ ਮੇਰਾ ਇੱਕ ਡਾਇਲੌਗ ਉਹਨਾਂ ਦੇ ਲਿਖਿਆ, ਕਿਉਂਕਿ ਉਹ ਇੰਟਰਵਿਊ 'ਚ ਉਹ ਕਹਿੰਦੇ ਹੁੰਦੇ ਨੇ ਪਰ ਵੀ ਮੋਸਟਲੀ ਸਰ ਜੋ ਲਿਖਦੇ ਨੇ ਨਾ, ਫਿਰ ਦੋ ਫੋਨ ਆਉਂਦੇ ਨੇ ਵੀ ਜੇ ਤਾਂ ਕੁਛ ਸਿਆਣੀ ਸੂਝਵਾਨ ਗੱਲ ਆ ਫਿਰ ਤਾਂ ਡਾਕਟਰ ਕੇ ਅਰੋੜੇ ਨੂੰ ਜਾਂਦਾ ਫੋਨ, ਫਰੀਦਕੋਟ ਵਾਲੇ ਨੂੰ। ਜੇ ਕੋਈ ਮਾੜੀ ਮੋਟੀ ਜਬੜੀ ਮਾਰਨੀ ਹੈ, ਕੋਈ ਕਮੇਡੀ ਪੰਚ ਕਰਨਾ ਕੁਛ ਤਾਂ ਫਿਰ ਮੈਨੂੰ ਫੋਨ ਆਉਂਦਾ। ਬਸ ਤਿੰਨੇ। ਹਾਂ, ਵੀ ਉੱਥੋਂ ਫੋਨ ਸਿੱਧਾ ਮੋਹਾਲੀ ਤੋਂ ਫਰੀਦਕੋਟ ਗਿਆ ਤਾਂ ਡਾਕਟਰ ਕੇ ਅਰੋੜੇ ਨੂੰ, ਜੇ ਬਠਿੰਡੇ ਗਿਆ ਤਾਂ ਰਿਸ਼ਪਾਲ ਪਾਲੀ ਕੋਲ ਆ। ਫਿਰ ਅਸੀਂ ਲੰਮੇ ਆ ਤਿੰਨੇ ਆਨਲਾਈਨ ਹੋ ਕੇ ਕੋਈ ਨਾ ਕੋਈ ਬਣਾ ਕੇ ਤੇ ਫਿਰ ਸਰੋਤਿਆਂ ਨੂੰ ਦਿੰਨੇ ਆ ਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਜਦੋਂ ਲੋਕ ਪਸੰਦ ਕਰਦੇ ਆ। ਪਰ ਹੁਣ ਅਸੀਂ ਹੁਣ ਸਾਨੂੰ ਇਹ ਹੋ ਗਿਆ ਵੀ ਅਸੀਂ ਦੋਨੇ ਟੁੱਟ ਗਏ। ਮੇਰਾ ਕੱਲ ਡਾਕਟਰ ਕੇ ਅਰੋੜਾ ਸੀਗਾ, ਪਹਿਲਾਂ ਸੰਸਕਾਰ ਤੇ ਗਏ, ਫਿਰ ਗੁਰਦੁਆਰਾ ਸਾਹਿਬ ਗਏ, ਫਿਰ ਘਰੇ ਗਏ, ਪੁਖਰਾਜ ਕੋਲ ਗਏ, ਤੇ ਅਸੀਂ ਇੱਕ ਦੂਜੇ ਨੂੰ ਐਂ ਝਾਕ ਰਹੇ ਸੀ ਵੀ ਆਪਾਂ ਤਾਂ ਅਨਾਥ ਹੀ ਹੋ ਗਏ ਬਈ, ਕਿਹਨੂੰ ਕੀ ਦੇਵਾਂਗੇ ਲਿਖ ਕੇ, ਆਪਣੇ ਆਪਣੀ ਕਲਮ ਹੀ ਚਲੀ ਗਈ, ਸਾਡਾ ਨੰਬਰ ਹੀ ਚਲਾ ਗਿਆ ਅਠਾਨਵੇਂ ਇੱਕ ਸੌ ਚਾਲੀ ਛੱਤੀ ਛੇ ਤਿਹੱਤਰ।
ਭੱਲਾ ਸਾਹਿਬ ਦਾ ਨੰਬਰ।
ਇਹ ਸਰ ਦਾ ਨੰਬਰ ਆ ਜੀ। ਉਹ ਨੰਬਰ ਤੋਂ ਨਾ ਮੈਨੂੰ ਕਾਲ ਆਉਣੀ ਆ ਨਾ ਕਾਲ ਜਾਣੀ ਆ। ਮਹਾਰਾਜ ਨੇ ਬਲੌਕ ਕਰਤਾ। ਦੇਖ ਲਓ, ਪਤਾ ਹੀ ਨਹੀਂ ਸੀ ਵੀ ਇਦਾਂ ਹੋ ਜਾਣਾ ਸਾਡੇ ਤੇ ਚੇਤੇ ਨਹੀਂ ਸਾਨੂੰ ਪਤਾ ਨਹੀਂ। ਮੈਂ ਮਤਲਬ ਇੰਨਾ ਕੁ ਕੰਮ ਸੀਗਾ, ਮਹਾਰਾਜ ਸਰ ਨੇ ਮੈਨੂੰ ਕਿਹਾ ਸੀ ਪਾਲੀ ਆਪਾਂ ਫਿਲਮ ਪੂਰੀ ਕੰਪਲੀਟ ਕਰਨੀ ਆ। ਅਸੀਂ ਫਿਲਮ ਕੀਤੀ ਆ ਇੱਥੇ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ, ਉਪਾਸਨਾ ਸਿੰਘ ਦੇ ਬੇਟੇ ਦੀ ਯਾਰਾਂ ਦੀਆਂ ਪਾਉਂ ਬਾਰਾਂ, ਉਹਦੇ ਡਾਇਲੋਗ ਮੈਂ ਸਾਰੇ ਲਿਖੇ ਆ। ਭੱਲਾ ਸਾਹਿਬ ਨੇ ਮੈਨੂੰ ਉਪਾਸਨਾ ਜੀ ਨੂੰ ਸੁਜੈਸਟ ਕੀਤਾ ਸੀਗਾ ਵੀ ਪਾਲੀ ਭਾਈ ਸਾਡਾ ਰਾਈਟਰ ਆ, ਭੇਜੋ ਉਹਨੂੰ ਜੇ ਕੁਝ ਲਿਖ ਸਕਦਾ ਤੁਹਾਡੇ ਮਤਲਬ ਦਾ। ਫਿਰ ਮੈਡਮ ਨੇ ਮੈਨੂੰ ਚਾਰ ਸੀਨ ਭੇਜੇ ਸੀ ਬੰਬੇ ਤੋਂ ਉਪਾਸਨਾ ਜੀ ਨੇ, ਤੇ ਮੈਂ ਚਾਰ ਚਾਰ ਅੱਠ ਚਾਰ ਬਾਰਾਂ ਸੀਨ ਭੇਜੇ, ਚਾਰ ਅਗਲੇ ਚਾਰ ਪਿਛਲੇ, ਸਕਰੀਨ ਦੇ ਹਿਸਾਬ ਨਾਲ। ਮੈਨੂੰ ਕਹਿੰਦੇ ਓਕੇ ਆ ਪਾਲੀ ਜੀ।
ਅੱਛਾ, ਛਣਕਾਟੇ 'ਚ ਕੁਝ ਹੋਰ ਲਿਖਿਆ ਹੋਵੇ?
ਛਣਕਾਟੇ ਸਭ ਤੁਸੀਂ ਏਦਾਂ ਦੇਖੋ ਵੀ ਨਾ ਲੋਕ ਹਾਸੇ ਵਾਲੀਆਂ ਗੱਲਾਂ ਤਾਂ ਭਾਲਦੇ ਆ, ਲੋਕ ਨਾ ਸੂਝਵਾਨ ਗੱਲਾਂ ਵੀ ਸਾਡੀਆਂ ਸੁਣਦੇ ਸੀ। ਮੈਂ ਲਿਖਿਆ ਵੀ ਮਾਂ ਦੀ ਕੁੱਖ ਵਿੱਚ ਧੀ ਵੀ ਡਰਦੀ, ਮਾਂ ਦੀ ਕੁੱਖ 'ਚ ਧੀ ਵੀ ਡਰਦੀ, ਹੁਣ ਕਿਹਨੂੰ ਮਾਰੇ ਹਾਕਾਂ, ਕਿਹਨੂੰ ਕਿਹਨੂੰ ਦੋਸ਼ ਦਿਆਂ ਮੈਂ, ਕਿਹਨੂੰ ਮੁਜਰਮ ਆਖਾਂ। ਔਰਤ ਹੁੰਦੀ ਮਰਦ ਬਰਾਬਰ, ਸਮਾਜ ਮੇਰੇ ਦਾ ਕਹਿਣਾ ਹੈ, ਪਰ ਔਰਤ ਹੀ ਔਰਤ ਨੂੰ ਮਾਰੇ ਇਹ ਵੀ ਮੰਨਣਾ ਪੈਣਾ ਹੈ। ਕੁਛ ਪੈਸੇ ਦੇ ਲੋਭੀ ਡਾਕਟਰ ਦਿੱਤੀਆਂ ਰੋਲ ਪੜਾਈਆਂ ਨੇ, ਰੱਬ ਵਰਗੇ ਪੇਸ਼ਿਆਂ ਤੋਂ ਸੂਈਆਂ ਜ਼ਹਿਰ ਦੀਆਂ ਆਈਆਂ ਨੇ। ਇਹ ਵੀ ਲਿਖਿਆ ਸੀ ਤੇ ਇਹ ਵੀ ਲੋਕਾਂ ਨੇ ਇਸ ਚੀਜ਼ ਨੂੰ ਪ੍ਰੇਸ ਕੀਤੀ ਹੈ ਸਾਡੀ ਤੇ। ਬਾਕੀ ਤਾਂ ਵੀ ਵਿਅੰਗ ਤਾਂ ਲਾਉਣੇ ਹੀ ਆ ਹਨਾ, ਤੇ ਉਹ ਫਿਰ ਇਸ ਤਰ੍ਹਾਂ ਕਰਕੇ ਲੋਕ ਇਹ ਚੀਜ਼ਾਂ ਪਸੰਦ ਕਰਦੇ ਨੇ। ਫਿਰ ਇੱਕ ਲੋਕਾਂ ਨੂੰ ਇਹ ਨਹੀਂ ਪਤਾ, ਚਲੋ ਆਪਾਂ ਤਾਂ ਰਾਈਟਰ ਨੂੰ ਪਤਾ ਵੀ ਰਾਈਮ ਕੀ ਹੁੰਦੀ ਆ, ਰਾਈਮ 'ਚ ਪੂਰਾ ਛਣਕਾਟਾ ਲਿਖਣਾ ਵੀ ਚਾਚਾ ਘਰੇ ਆ ਨਹੀਂ ਥੋੜਾ ਪਰੇ ਆ, ਸੱਜੇ ਆ ਕਿ ਖੱਬੇ ਆ, ਉਹ ਕਮਲਿਆ ਗੱਭੇ ਆ। ਕਹਿੰਦਾ ਮੈਂ ਕਿਹਾ ਚਾਚਾ ਟਾਲ ਮਾਰਦਾ, ਕਹਿੰਦਾ ਇੱਧਰ ਦੇਖ ਕਿਵੇਂ ਚੰਦ ਕਰੋ ਤੇ ਕਹਿੰਦਾ ਤੂੰ ਛਾਲ ਮਾਰਦਾ। ਮਤਲਬ ਉਹਨੂੰ ਪਹਿਲਾਂ ਆਡੀਓ ਲੈਣੀ ਆ, ਆਡੀਓ ਰਿਕਾਰਡ ਹੋਣੀ ਆ, ਸਟੂਡੀਓ 'ਚ ਤਿੰਨ ਜਣਿਆਂ ਨੇ ਥੱਲੇ ਬੈਠਣਾ ਆ, ਭੱਲਾ ਜੀ ਨੇ ਬੈਠਣਾ, ਨੀਲੂ ਜੀ ਨੇ ਬੈਠਣਾ, ਸ਼ਰਮਾ ਜੀ ਨੇ ਬੈਠਣਾ, ਸਾਰਾ ਆਡੀਓ ਲਿਪ ਸਿੰਕ ਰਿਕਾਰਡ ਹੋਣੇ ਆ। ਆਡੀਓ ਤੋਂ ਬਾਅਦ ਵੀਡੀਓ ਕਰਨਾ ਬਹੁਤ ਔਖਾ। ਇਹ ਜਿਹੜੇ ਫਿਲਮ ਲਾਈਨ ਦੇ ਬੰਦੇ ਆ ਨਸ਼ੇ, ਉਹਨੂੰ ਪਤਾ ਹੋਊਗਾ ਵੀ ਇਹ ਕਰਨੀ ਬਹੁਤ ਔਖੀ ਹੈ, ਕਿਉਂਕਿ ਉਹ 'ਚ ਫਿਰ ਆਪਾਂ ਆਪ ਦਾ ਇੰਪਰੋਵਾਈਜ਼ ਨਹੀਂ ਕਰ ਸਕਦੇ। ਜੋ ਆਡੀਓ 'ਚ ਹੋ ਗਿਆ ਉਹ ਐਜ਼ it is ਰਹਿਣਾ।
ਭੱਲਾ ਸਾਹਿਬ ਵਰਗਾ ਡੈਡੀਕੇਟ ਬੰਦਾ ਦੁਬਾਰਾ ਆ ਸਕਦਾ?
ਬੰਦਾ ਤਾਂ ਆ ਸਕਦਾ, ਭੱਲਾ ਸਾਹਿਬ ਵਰਗਾ ਨਹੀਂ ਆ ਸਕਦਾ। ਭੱਲਾ ਸਾਹਿਬ ਵਰਗਾ ਨਹੀਂ ਆ ਸਕਦਾ, ਬੰਦਾ ਆ ਸਕਦਾ। ਉਹ ਜਦੋਂ ਧੁਰ ਤਾਰਾ ਚਲਾ ਗਿਆ, ਉਹਦੇ ਵਰਗਾ ਕੋਈ ਹੋ ਹੀ ਨਹੀਂ ਸਕਦਾ। ਕਿਉਂਕਿ ਹੋ ਕਿਉਂ ਨਹੀਂ ਸਕਦਾ? ਪਹਿਲਾਂ ਤਾਂ ਕਹਿੰਦੇ ਜੀ ਅਸੀਂ ਸੱਭਿਆਚਾਰ ਦੀ ਸੇਵਾ ਕਰਦੇ ਹਾਂ, ਹਨਾ? ਫਿਰ ਉਹ ਸੱਭਿਆਚਾਰ ਦੀ ਡਿਮਾਂਡ ਹੋਣ ਲੱਗ ਜਾਂਦੀ ਆ। ਜਿਹੜਾ ਪੰਜ ਹਜ਼ਾਰ ਤੋਂ ਕੰਮ ਸ਼ੁਰੂ ਹੋਇਆ ਸੀ, ਉਹ ਪੰਜ ਲੱਖ ਤੱਕ ਪਹੁੰਚ ਗਿਆ। ਜਿਹੜਾ ਪੰਜ ਲੱਖ ਤੋਂ ਕੰਮ ਸੀ, ਉਹ ਸੱਠ ਲੱਖ ਤੱਕ ਪਹੁੰਚ ਗਿਆ। ਫਿਰ ਉਹ ਸੇਵਾ ਭਾਵਨਾ ਵਿੱਚੋਂ ਖਤਮ ਹੋ ਜਾਂਦੀ ਆ, ਬੰਦਾ ਕਮਰਸ਼ੀਅਲ ਹੋ ਜਾਂਦਾ, ਠੀਕ ਹੈ। ਪਰ ਭੱਲਾ ਸਾਹਿਬ ਦਾ ਇਹ ਸੀ, ਜੇ ਕਿਸੇ ਨੇ ਉਹਨਾਂ ਨਾਲ ਤੈਅ ਕਰ ਲਿਆ, ਫਿਰ ਉਹ ਇਹ ਨਹੀਂ ਕਹਿੰਦਾ ਸੀ ਮੇਰੇ ਪੈਸੇ ਵੀ ਸਵਾਦ ਨਹੀਂ ਆਇਆ। ਉਹ ਕਹਿੰਦਾ ਜੇ ਮੈਂ ਇਹਨਾਂ ਨੂੰ ਪੰਜਾਹ ਰੁਪਏ ਦਾ ਕੰਮ ਦਿੱਤਾ ਤੇ ਮੈਨੂੰ ਡੇਢ ਸੌ ਦਾ ਕੰਮ ਕਰਕੇ ਦੇ ਗਏ ਨੇ। ਉਹਨੂੰ ਡਾਕਟਰ ਸੁੰਦਰ ਭੱਲਾ ਕਹਿੰਦੇ ਸੀ। ਔਰ ਉਹ ਕਰੈਕਟਰ ਦੇ ਵਿੱਚ ਜਦੋਂ ਵੜਦੇ ਸੀਗੇ, ਜਦੋਂ ਉਹਨਾਂ ਦਾ ਬੋਲਣ ਦਾ ਥਰੋ ਸੀ ਨਾ, ਮੂਹਰਲੇ ਆਰਟਿਸਟ ਜਿਹੜਾ ਮਰਜ਼ੀ ਹੋਵੇ, ਉਹਦੇ ਪੈਰ ਕੱਢ ਦਿੰਦਾ ਸੀ, ਮੂਹਰੇ ਡਾਇਲੌਗ ਭੁਲਾ ਦਿੰਦੇ ਸੀ।
ਭੱਲਾ ਸਾਹਿਬ ਮੂਹਰੇ ਖੜਨਾ ਹਰੇਕ ਦੇ ਵੱਸ ਦਾ ਰੋਗ ਨਹੀਂ।
ਬੱਸ ਦਾ ਰੋਗ ਨਹੀਂ ਸੀ, ਬੱਸ ਦਾ ਰੋਗ ਨਹੀਂ ਸੀ, ਬੱਸ ਦਾ ਰੋਗ ਬਹੁਤ ਬਹੁਤ ਹੁੰਦਾ। ਉਹਨਾਂ ਇੰਨਾ ਕੰਮ ਕਰ ਚੁੱਕੇ ਸੀ, ਮੇਰੀ ਪ੍ਰੋਫਾਈਲ ਕਿੱਥੇ ਆ ਡਾਇਰੈਕਟਰ ਸਾਹਿਬ ਨੂੰ, ਡਾਇਰੈਕਟਰ ਕੰਮ ਡਾਇਰੈਕਟਰ ਨੂੰ ਪੁੱਛ ਲੈਂਦੇ ਸੀ ਵੀ ਹੁਣ ਠੀਕ ਹੈ ਕਿ ਮੈਂ ਇਹ ਤੋਂ ਬੈਟਰ ਕਰ ਸਕਦਾ, ਮੇਰੀ ਆ ਠੀਕ ਜਾ ਰਹੀ ਹੈ, ਬੈਕ ਠੀਕ ਜਾ ਰਹੀ ਹੈ। ਹੁਣ ਤਿੰਨ ਕਰੈਕਟਰ ਇੱਕ ਬੰਦੇ ਨੇ ਕਰਨੇ, ਆਪ ਹੀ ਬਹਿ ਕੇ ਉਸੇ ਡਾਈਨਿੰਗ ਟੇਬਲ ਤੇ ਉੱਥੇ ਤੇ ਚਾਚਾ ਚਤਰ ਸਿੰਘ ਬਣ ਜਾਣਾ, ਉਹ ਇੱਧਰ ਲੋਕ ਤੁਹਾਨੂੰ ਦੇਖ ਕੇ ਭਾਨੇ ਵਾਲੀ ਬਣਾ ਦੇਣੀ ਆ, ਇੱਧਰ ਜੇਬੀ ਖੜਾ, ਸਾਰੇ ਕਰਦੇ ਸੀ ਕਰੈਕਟਰ।
ਅੱਛਾ, ਮੇਰਾ ਲਾਸਟ ਸਵਾਲ ਹੈ, ਮੇਰੀ ਗੁਰਪ੍ਰੀਤ ਘੁੱਗੀ ਨਾਲ ਗੱਲਬਾਤ ਹੋਈ, ਉਹ ਕਹਿੰਦੇ ਹਜੇ ਤਾਂ ਭੱਟੀ ਸਾਹਿਬ ਦਾ ਹੀ ਜ਼ਖਮ ਅੱਲਾ ਸੀਗਾ, ਹੁਣ ਭੱਲਾ ਸਾਹਿਬ ਵੀ ਉਹਨਾਂ ਕੋਲੇ ਜਾ ਕੇ ਬਹਿ ਗਏ।
ਹੂੰ ਬਸ ਬਸ, ਹਾਂ ਬਿਲਕੁਲ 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 ਏਦਾਂ ਹੀ। ਹੁਣ ਤਾਂ ਤੁਸੀਂ ਤਾਂ ਘਰ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਹੋਇਆ ਹੋਇਆ ਕੱਲ, ਮਤਲਬ ਬਰਾਕ, ਮਤਲਬ ਪੂਰੀ ਇੰਡਸਟਰੀ ਬਰਾਕ ਦੇ ਵਿੱਚ ਆ। ਬੰਬੇ ਤੋਂ ਵੀ ਮਤਲਬ ਕਈਆਂ ਨੇ ਮੈਸੇਜ ਕੀਤੇ, ਜਿਹੜੇ ਫਿਲਮ ਲਾਈਨ ਨਾਲ ਜੁੜੇ ਹੋਏ ਬੰਦੇ ਨੇ, ਉਹਨਾਂ ਨੇ ਵੀ ਮਤਲਬ ਕਿਹਾ ਵੀ ਯਾਰ ਇਹ ਬਹੁਤ ਵੱਡਾ ਸਦਮਾ। ਇਹ ਪੂਰਾ ਅਕਸ਼ੇ ਕੁਮਾਰ ਨੇ ਕਿਹਾ, ਹਾਂ।
ਅਕਸ਼ੇ ਕੁਮਾਰ ਨੇ ਕਿਹਾ।
ਤੇ ਕੱਲ ਜਿੰਮੀ ਸ਼ੇਰਗਿੱਲ ਜੀ ਵੀ ਆਏ ਹੋਏ ਸੀਗੇ, ਬੀਨੂ ਭਾਜੀ ਵੀ ਘਰੇ, ਸਾਰੇ ਇੰਡਸਟਰੀ ਤੇ ਜਿਹਦਾ ਨਾਮ ਲਓਗੇ ਸਾਰੇ ਘਰੇ ਆ ਕੇ ਗਏ ਨੇ। ਨਿਰਮਲ ਰਿਸ਼ੀ ਜੀ ਨੇ ਮੈਸੇਜ ਪਾਇਆ, ਹੋਰ ਵੀ ਸਭ ਨੇ ਪਾਇਆ। ਮਤਲਬ ਉਹ ਗੱਲ ਇੱਕ ਜਿਵੇਂ ਨਾ ਕਹਿੰਦੇ ਨੇ ਅਚਨਚੇਤ ਜੀ ਗੱਲ ਹੋ ਜਾਣੀ ਆ। ਇੱਕ ਲੰਬਾ ਬੰਦਾ ਹਰ ਇੱਕ ਨੂੰ ਪਤਾ ਫਿਲਮ ਦਾ ਢਿੱਲਾ ਚੱਲ ਰਿਹਾ, ਇੰਪਰੂਵ ਹੋ ਰਿਹਾ ਭੱਲਾ, ਇਹ ਮਤਲਬ ਜਹਿਨ ਚ ਨਹੀਂ ਹੁੰਦੀ ਗੱਲ। ਪਰ ਜਦੋਂ ਹੁਣ ਇਹ ਵੱਜਾ ਝਟਕਾ ਤਾਂ ਮਹਿਸੂਸ ਤਾਂ ਹੋਇਆ ਸਰ, ਮਨ ਖਰਾਬ ਹੋ ਗਿਆ ਜੀ।
ਠੀਕ ਹੈ, ਠੀਕ ਹੈ ਪਾਲੀ ਸਾਹਿਬ, ਸਮਾਂ ਦੇਣ ਦੇ ਲਈ। ਤਾਂ ਰਛਪਾਲ ਸਿੰਘ ਪਾਲੀ ਖਾਸ ਤੌਰ ਤੇ ਸਾਡੇ ਨਾਲ ਜੁੜੇ ਹੋਏ ਸੀ, ਸਹਾਇਕ ਰਾਈਟਰ ਨੇ ਜਸਵਿੰਦਰ ਭੱਲਾ ਦੇ। ਤਾਂ ਕਹਿੰਦੇ ਹੁਣ ਕਿਹਦੇ ਲਈ ਲਿਖਾਂਗੇ ਤੇ ਕਿਹਨੂੰ ਲਿਖ ਕੇ ਦਵਾਂਗੇ? ਉਹ ਫੋਨ ਦੀ ਉਡੀਕ ਹੁਣ ਵਾਰ-ਵਾਰ ਰਹੂਗੀ ਜੋ ਕਦੇ ਨਹੀਂ ਆਏਗਾ, ਕਿਉਂਕਿ ਭੱਲਾ ਸਾਹਿਬ ਦੇ ਨਾਲ ਦਿਨ ਦੇ ਵਿੱਚ ਦੋ ਵਾਰ ਗੱਲ ਕੀਤੇ ਬਿਨਾਂ ਗੁਜ਼ਾਰਾ ਹੁੰਦਾ ਨਹੀਂ ਸੀ। ਘੰਟਿਆਂ ਬੱਧੀ ਮੈਟਰ ਤੇ ਡਿਸਕਸ਼ਨ ਹੁੰਦੀ। ਛਣਕਾਟਿਆਂ ਦਾ ਪਾਰਟ ਰਹੇ ਰਛਪਾਲ ਪਾਲੀ ਨੇ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਕਿਵੇਂ ਭੱਲਾ ਸਾਹਿਬ ਨੇ ਸਾਨੂੰ ਆਪਣੇ ਨਾਲ ਕੰਮ, ਬਹੁਤ ਸਾਰੀਆਂ ਚੀਜ਼ਾਂ ਕਿਸ ਕਿਸ ਤਰ੍ਹਾਂ ਇੱਕ ਕਿਰਦਾਰ ਨੂੰ ਫਿਲਮਾ ਦੇਣਾ ਕਿ ਭੱਲਾ ਸਾਹਿਬ ਵਰਗੇ ਬੰਦੇ ਤਾਂ ਆ ਜਾਣਗੇ ਪਰ ਭੱਲਾ ਸਾਹਿਬ ਬਣਨਾ ਬਹੁਤ ਮੁਸ਼ਕਿਲ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.